ਸਤਿ ਸ਼੍ਰੀ ਅਕਾਲ। ਦਾ TV NRI ਤੇ ਪ੍ਰੋਗਰਾਮ ਮੁੱਦੇ ਜੋ ਫਰਕ ਪਾਉਣ ਵਿੱਚ ਤੁਹਾਡਾ ਸਵਾਗਤ ਹੈ। ਤਾਂ ਨਸ਼ਿਆਂ ਦਾ ਮੁੱਦਾ ਅਤੇ ਨਸ਼ਿਆਂ ਦੇ ਖਿਲਾਫ ਐਕਸ਼ਨ ਦਾ ਮੁੱਦਾ ਪੰਜਾਬ ਦੇ ਵਿੱਚ ਜੋਰਾਂ ਸ਼ੋਰਾਂ ਦੇ ਨਾਲ ਚੱਲ ਰਿਹਾ ਹੈ। ਬੁਲਡੋਜ਼ਰ ਐਕਸ਼ਨ ਆ ਜਿਹੜਾ ਉਹ ਪੰਜਾਬ ਦੀਆਂ ਵੱਖ-ਵੱਖ ਥਾਵਾਂ ਉੱਤੇ ਦੇਖਣ ਨੂੰ ਮਿਲਿਆ ਹੈ। ਪਟਿਆਲਾ ਵਿੱਚ, ਬਠਿੰਡਾ ਵਿੱਚ, ਲੁਧਿਆਣਾ ਵਿੱਚ ਇਹ ਐਕਸ਼ਨ ਆ ਜਿਹੜਾ ਉਹ ਦੇਖਣ ਨੂੰ ਮਿਲਦਾ ਹੈ, ਜਿਸ ਤੋਂ ਬਾਅਦ ਲਗਾਤਾਰ ਨਸ਼ੇ ਦੇ ਖਿਲਾਫ ਮੁਹਿੰਮ ਆ ਜਿਹੜੀ ਉਹ ਹਰ ਦਿਨ ਤੇਜ਼ ਕੀਤੀ ਜਾ ਰਹੀ ਹੈ। ਤਾਂ ਅੱਜ ਸਾਰੇ ਮਸਲੇ ਤੇ ਚਰਚਾ ਕਰਾਂਗੇ। ਮੇਰੇ ਸਹਿਯੋਗੀ ਸੁਖਮਨ ਸਿੰਘ ਚੀਮਾ ਮੇਰੇ ਨਾਲ ਨੇ। ਤਾਂ ਸੁਖਮਨ, ਕਿਵੇਂ ਦੇਖਦੇ ਹੋ, ਪੰਜਾਬ ਸਰਕਾਰ ਦੇ ਵੱਲੋਂ ਵੀ ਬੁਲਡੋਜ਼ਰ ਐਕਸ਼ਨ ਆ ਜਿਹੜਾ ਉਹ ਚਲਾਇਆ ਗਿਆ ਹੈ? ਜਿਹੜਾ ਐਕਸ਼ਨ ਕਦੇ ਉੱਤਰ ਪ੍ਰਦੇਸ਼ ਵਿੱਚ ਹੋਇਆ ਸੀ, ਕਦੇ ਹਰਿਆਣਾ ਵਿੱਚ ਹੋਇਆ ਸੀ, ਉਹ ਬੁਲਡੋਜ਼ਰ ਐਕਸ਼ਨ ਹੁਣ ਪੰਜਾਬ ਦੇ ਵਿੱਚ ਪਹੁੰਚ ਚੁੱਕਿਆ ਹੈ। ਤਾਂ ਲੋਕਾਂ ਵੱਲੋਂ ਵੱਖੋ ਵੱਖ ਰਾਏ ਦਿੱਤੀ ਜਾ ਰਹੀ ਹੈ। ਸਿਆਸੀ ਲੀਡਰ ਨੇ ਜਿਹੜੇ ਉਹ ਇਸ ਮਸਲੇ ਤੇ ਵੱਖੋ ਵੱਖ ਵਿਚਾਰ ਰੱਖਦੇ ਨੇ। ਤਾਂ ਤੁਸੀਂ ਇਸ ਮਸਲੇ ਨੂੰ ਕਿਵੇਂ ਦੇਖਦੇ ਹੋ?
ਤਾਂ ਬਿਲਕੁਲ ਜਿਵੇਂ ਤੁਸੀਂ ਤਾਂ ਪਹਿਲਾਂ ਜਿਹੜਾ ਬੁਲਡੋਜ਼ਰ ਐਕਸ਼ਨ ਦੀ ਗੱਲ ਕਰੀ, ਇਹ ਬੁਲਡੋਜ਼ਰ ਐਕਸ਼ਨ ਜੇ ਇਸ ਤੋਂ ਪਹਿਲਾਂ ਪੰਜਾਬ ਦੇ ਵਿੱਚ ਜੋ ਪੀਲਾ ਪੰਜਾ ਚੱਲਿਆ, ਇਸ ਤੋਂ ਪਹਿਲਾਂ ਜੇ ਸੁਣਨ ਨੂੰ ਮਿਲਦਾ ਸੀ ਤਾਂ ਯੂਪੀ ਦਾ ਨਾਮ ਸਭ ਤੋਂ ਜ਼ਿਆਦਾ ਅੱਗੇ ਆ ਜਾਂਦਾ ਸੀ ਕਿ ਉੱਤਰ ਪ੍ਰਦੇਸ਼ ਦੇ ਵਿੱਚ ਜੇਕਰ ਕਿਸੇ ਗੈਂਗਸਟਰ ਦੇ ਜਾਂ ਨਸ਼ਾ ਤਸਕਰਾਂ ਦੇ ਜਾਂ ਫਿਰ ਕਿਤੇ ਕੋਈ ਲੜਾਈ ਝਗੜਾ ਹੋਵੇ, ਬੁਲਡੋਜ਼ਰ ਜਾਂ ਪੀਲਾ ਪੰਜਾ ਯੂਪੀ ਦੇ ਵਿੱਚ ਸਭ ਤੋਂ ਵੱਡਾ ਚਰਚਾ ਦਾ ਨਾਮ ਸੀ ਕਿ ਯੂਪੀ ਦੇ ਵਿੱਚ ਚੱਲਦਾ। ਜਿਸ ਤਰੀਕੇ ਇਹ ਗੱਲਾਂ ਵੀ ਆਮ ਲੋਕਾਂ ਦੇ ਵਿੱਚ ਦੇਖਣ ਨੂੰ ਮਿਲਦੀਆਂ ਨੇ ਕਿ ਕਹਿੰਦੇ ਕਿ ਯੂਪੀ ਦੇ ਵਿੱਚ ਜੇ ਕੋਈ ਗੁੰਡਾ ਰਾਜ, ਜੇ ਪੰਜਾਬੀ ਭਾਸ਼ਾ 'ਚ ਕਹੀਏ ਕਿ ਜੇ ਗੁੰਡਾ ਰਾਜ ਯੂਪੀ ਦੇ ਵਿੱਚ ਖਤਮ ਕੀਤਾ ਤਾਂ ਜਿਹੜਾ ਇਸੇ ਬੁਲਡੋਜ਼ਰ ਦੇ ਤਹਿਤ ਖਤਮ ਕੀਤਾ। ਤੇ ਉਸ ਤੋਂ ਬਾਅਦ ਸੁਪਰੀਮ ਕੋਰਟ ਦੇ ਵਿੱਚ ਇਹ ਮਸਲਾ ਵੀ ਆ ਜਾਂਦਾ। ਸੁਪਰੀਮ ਕੋਰਟ ਦੇ ਵੱਲੋਂ ਵੀ ਇਹ ਗੱਲ ਕਹਿ ਦਿੱਤੀ ਜਾਂਦੀ ਹੈ ਕਿ ਜੇਕਰ ਕੋਈ ਨਸ਼ਾ ਤਸਕਰ ਆ ਜਾਂ ਕੋਈ ਗੈਂਗਸਟਰ ਆ, ਉਸ ਦਾ ਤੁਸੀਂ ਜਿਹੜਾ ਘਰ ਆ ਜਾਂ ਉਸਦੀ ਜਾਇਦਾਦ ਆ, ਉਸ ਨੂੰ ਜਿਹੜਾ ਬੁਲਡੋਜ਼ਰ ਦੇ ਨਾਲ, ਪੀਲੇ ਪੰਜੇ ਦੇ ਨਾਲ ਨਹੀਂ ਤੋੜ ਸਕਦੇ। ਇਹ ਗੱਲ ਸਪਸ਼ਟ ਕਰ ਦਿੱਤੀ ਜਾਂਦੀ ਹੈ ਕਿ ਉਸ ਦੀ ਜਾਇਦਾਦ ਨੂੰ ਭਾਵੇਂ NDPS act ਤਹਿਤ ਵੀ ਹੈ ਕਿ ਤੁਸੀਂ ਕਿਸੇ ਦੀ ਜਾਇਦਾਦ ਦੀ ਭੰਨ ਤੋੜ ਜਾਂ ਢਹਿ ਢੇਰੀ ਨਹੀਂ ਕਰ ਸਕਦੇ, ਉਸ ਨੂੰ ਸੀਲ ਕਰ ਸਕਦੇ ਹੋ। ਪਰ ਪੰਜਾਬ ਦੇ ਵਿੱਚ ਜੋ ਨਸ਼ਾ, ਹਰ ਕੋਈ ਨਸ਼ੇ ਦਾ ਮੁੱਦਾ ਤਾਂ ਸਰਕਾਰਾਂ ਬਦਲ ਗਈਆਂ, ਨਸ਼ੇ ਦਾ ਮੁੱਦਾ ਇੰਨਾ ਜ਼ਿਆਦਾ ਆ ਕਿ ਪਹਿਲਾਂ akali dal ਤੋਂ ਕਾਂਗਰਸ ਦੀ ਸਰਕਾਰ ਆ ਗਈ, ਕਾਂਗਰਸ ਤੋਂ ਫਿਰ ਆਮ ਆਦਮੀ ਪਾਰਟੀ ਦੀ ਸਰਕਾਰ ਆ ਗਈ। ਮੁੱਖ ਤੌਰ ਤੇ ਮੁੱਦਾ ਇਹੀ ਹੁੰਦਾ, ਭਾਵੇਂ ਕੋਈ ਇਹ ਕਹਿ ਦੇਵੇ ਕਿ ਮੈਂ ਨਸ਼ੇ ਦਾ ਲੱਕ ਤੋੜ ਦੂੰ, ਮੈਂ 4 ਹਫ਼ਤਿਆਂ 'ਚ ਨਸ਼ਾ ਖਤਮ ਕਰ ਦੂੰ, ਪਰ ਨਸ਼ਾ ਅੱਜ ਦਾ ਉੱਥੇ ਦਾ ਉੱਥੇ ਆ। ਤੇ ਹੁਣ ਮੌਜੂਦਾ ਸਰਕਾਰ ਨੇ ਕੁਝ ਹਫ਼ਤਿਆਂ ਦੇ ਵਿੱਚ ਐਕਸ਼ਨ ਇਸ ਤਰੀਕੇ ਨਾਲ ਕੀਤਾ ਕਿ ਲੋਕ ਯੂਪੀ ਨਾਲ ਕੰਪੇਅਰ ਕਰਨ ਲੱਗ ਗਏ ਕਿ ਯੂਪੀ ਦੇ ਵਿੱਚ ਜਿਸ ਤਰੀਕੇ ਬੁਲਡੋਜ਼ਰ ਚੱਲਿਆ ਸੀ, ਉਹੀ ਬੁਲਡੋਜ਼ਰ ਪੰਜਾਬ 'ਚ ਚੱਲਣ ਲੱਗ ਗਿਆ। ਹਾਲਾਂਕਿ ਜੋ ਸਹੀ ਗੱਲ ਤਾਂ ਕਿ ਉਹ ਨਸ਼ਾ ਤਸਕਰਾਂ ਤੇ ਚੱਲਿਆ, ਵਾਕਈ ਉਹ ਤਾਂ ਜਿਹੜਾ ਅਦਾਲਤ ਨੇ ਜਾਂ ਫਿਰ ਪ੍ਰਸ਼ਾਸਨ ਦੇ ਜਿਹੜੇ ਫੈਕਟ ਪੇਸ਼ ਹੋਣਗੇ ਉਹਨਾਂ ਨੇ ਤੈਅ ਕਰਨਾ, ਪਰ ਬਲਡੋਜ਼ਰ ਚੱਲ ਰਿਹਾ, ਪਰ ਇਸ ਤੋਂ ਇਹ ਵੀ ਦੇਖਣਾ ਹੋਵੇਗਾ ਕੀ ਇਹ ਬਲਡੋਜ਼ਰ ਦੇ ਨਾਲ ਇੰਨੀ ਕੁ ਜਿਹੜੇ ਨਸ਼ਾ ਤਸਕਰ ਨੇ ਉਹ ਡਰ ਜਾਣਗੇ, ਨਸ਼ਾ ਵੇਚਣ ਤੋਂ, ਨਸ਼ੇ ਦੀ ਤਸਕਰੀ ਕਰਨ ਤੋਂ ਹਟ ਜਾਣਗੇ। ਇਹ ਬਹੁਤ ਵੱਡੇ ਸਵਾਲ ਨੇ ਕਿ ਜਿਹੜਾ ਐਡਾ ਕਹਿ ਦਈਏ ਕਿ ਮਾਹੌਲ ਪੈਦਾ ਕੀਤਾ ਜਾ ਰਿਹਾ ਕਿ ਜੇਕਰ ਤੁਸੀਂ ਨਸ਼ਾ ਤਸਕਰ ਬਣੋਗੇ ਤਾਂ ਤੁਹਾਡਾ ਉੱਤੇ ਬਲਡੋਜ਼ਰ ਚੱਲੂਗਾ, ਇਸ ਤਰੀਕੇ ਤੁਹਾਡੀਆਂ ਜਾਇਦਾਦਾਂ ਘਰ ਢਹਿ ਢੇਰੀ ਹੋ ਜਾਣਗੇ, ਜਾਣੀ ਕਿ ਇੱਕ ਮਾਹੌਲ ਬਣਾਉਣ ਦੀ ਇਹ ਵੀ ਲੋਕਾਂ ਦੇ ਵਿੱਚ ਧਰਾਤਲ ਤੇ ਸਵਾਲ ਉੱਠ ਰਿਹਾ ਕਿ ਪੰਜਾਬ ਦੇ ਵਿੱਚ ਮਾਹੌਲ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਆ। ਇਸ ਨੂੰ ਇੱਕ ਪਾਸੇ ਉਧਰ ਵੀ ਕੰਪੇਅਰ ਕਰਕੇ ਦੇਖ ਲੈਂਦੇ ਕਿ ਜਿਸ ਤਰੀਕੇ ਜੋ ਇਸ ਵਾਰ ਜੋ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਚੱਲਿਆ, ਉਸ ਦੇ ਵਿੱਚ ਐਮਐਲਏ ਪ੍ਰਗਟ ਸਿੰਘ ਉਹਨਾਂ ਨੇ ਵੀ ਇਹ ਗੱਲ ਕਹੀ ਕਿ ਪੰਜਾਬ ਦੇ ਵਿੱਚ ਪੁਲਿਸ ਰਾਜ ਚੱਲ ਰਿਹਾ। ਉਹਨਾਂ ਕਿਹਾ ਕਿ ਪੰਜਾਬ ਨੂੰ ਪੁਲਿਸ ਰਾਜ ਨਾ ਬਣਾਓ, ਇਹ ਆਪਾਂ ਨੂੰ ਜਿਹੜਾ ਇਹ ਭਾਰੂ ਪਊ ਪੰਜਾਬ ਦੇ ਉੱਪਰ। ਉਸ ਦੇ ਵਿੱਚੋਂ ਉਸੇ ਤਰੀਕੇ ਨਾਲ ਦੇਖਣ ਨੂੰ ਮਿਲਿਆ ਕਿ ਪੁਲਿਸ ਕਿਸ ਤਰੀਕੇ ਜਿਹੜਾ ਜੋ ਪਹਿਲਾਂ ਲੁਧਿਆਣੇ ਦੇ ਵਿੱਚ ਹੋਇਆ, ਫਿਰ ਜਲੰਧਰ 'ਚ, ਪਟਿਆਲੇ 'ਚ ਤੇ ਅੱਜ ਜੇਕਰ ਉਧਰ ਬਠਿੰਡੇ ਦੇ ਵਿੱਚ, ਜਾਣੀ ਕਿ ਬਲਡੋਜ਼ਰ ਪੁਲਿਸ ਦਾ ਵੱਡੇ ਪੱਧਰ ਤੇ ਚੱਲ ਰਿਹਾ। ਪਰ ਲੋਕ ਇਹ ਵੀ ਸਵਾਲ ਕਰ ਰਹੇ ਨੇ ਕਿ 3 ਸਾਲਾਂ ਬਾਅਦ ਪੁਲਿਸ ਨੂੰ ਇਹਨਾਂ ਦਾ ਪਤਾ ਲੱਗਿਆ ਕਿ ਕਿੱਥੇ ਨਸ਼ਾ ਤਸਕਰੀ ਕਰ ਰਹੇ ਨੇ। ਬਹੁਤ ਵੱਡੇ ਸਵਾਲ ਇਹਨਾਂ ਗੱਲਾਂ ਨੂੰ ਲੈ ਕੇ ਖੜੇ ਹੋ ਰਹੇ ਨੇ।
ਤਾਂ ਇੱਥੇ ਇੱਕ ਗੱਲ ਦਾ ਜ਼ਿਕਰ ਕਰਨਾ ਚਾਹਾਂਗੇ, ਇੱਕ ਲੁਧਿਆਣਾ 'ਚ ਲੇਡੀ ਤਸਕਰ ਦੀ ਸਰਪੰਚ ਦੇ ਨਾਲ ਬਹਿਸ ਹੋਈ ਸੀ। ਪਟਿਆਲਾ ਤੋਂ ਜਿਹੜਾ ਮਾਮਲਾ ਸਾਹਮਣੇ ਆਇਆ ਸੀ, ਉਹ ਉੱਥੇ ਵੀ ਇਹ ਗੱਲ ਸਾਹਮਣੇ ਆਈ ਸੀ ਕਿ ਬੜੇ ਸਾਲਾਂ ਤੋਂ ਨਸ਼ਾ ਤਸਕਰੀ ਦਾ ਕੰਮ ਕੀਤਾ ਜਾ ਰਿਹਾ ਸੀ, 7-8 ਸਾਲ ਤੋਂ ਇਹ ਕਾਰੋਬਾਰ ਆ ਜਿਹੜਾ ਉਹ ਨਸ਼ਾ ਤਸਕਰਾਂ ਦੇ ਵੱਲੋਂ ਕੀਤਾ ਜਾ ਰਿਹਾ ਸੀ। ਕੋਈ 2016 ਦਾ ਕਰ ਰਿਹਾ ਸੀ, ਕੋਈ 2017 ਦਾ ਕਰ ਰਿਹਾ ਸੀ। ਹਾਲਾਂਕਿ 2016 ਤੋਂ ਹੁਣ ਤੱਕ ਪੰਜਾਬ ਦੇ ਵਿੱਚ 3 ਸਰਕਾਰਾਂ ਬਦਲ ਚੁੱਕੀਆਂ ਨੇ, 4 ਮੁੱਖ ਮੰਤਰੀ ਨੇ ਜਿਹੜੇ ਉਹ ਪੰਜਾਬ ਨੇ ਵੱਖੋ ਵੱਖ ਦੇਖੇ ਨੇ।
ਹੂੰ ਹੂੰ
ਇੱਥੇ ਇਸ ਗੱਲ ਦਾ ਜ਼ਿਕਰ ਆ, ਅਗਰ ਪੁਲਿਸ ਨੂੰ ਪਤਾ ਸੀ ਕਿ ਇੱਕ ਬੰਦੇ ਖਿਲਾਫ ਅੱਜ ਤੋਂ 5-6 ਸਾਲ ਪਹਿਲਾਂ ਜਾਂ 6-7 ਸਾਲ ਪਹਿਲਾਂ NDPS ਦਾ ਮਾਮਲਾ ਜਿਹੜਾ ਉਹ ਪਹਿਲੀ ਵਾਰ ਦਰਜ ਹੋਇਆ ਸੀ, ਤਾਂ ਇਹ ਪੁਲਿਸ ਦਾ ਫਰਜ਼ ਬਣਦਾ ਹੈ ਨਾ ਕਿ ਉਸ ਬੰਦੇ ਦੀ ਨਿਗਰਾਨੀ ਰੱਖੀ ਜਾਵੇ ਕਿ ਉਹ ਕੀ ਕਰ ਰਿਹਾ ਹੈ।
ਹੂੰ
ਜਦੋਂ ਉਹ ਦੂਜੀ ਵਾਰ ਫੜਿਆ ਗਿਆ, ਤੀਜੀ ਵਾਰ ਫੜਿਆ ਗਿਆ, ਤਾਂ ਪੱਕਾ ਹੋ ਜਾਂਦਾ ਕਿ ਇਹ ਬੰਦਾ ਇਹ ਪ੍ਰੋਫੈਸ਼ਨ ਛੱਡਣ ਵਾਲਾ ਨਹੀਂ। ਤਾਂ ਫਿਰ ਸਾਡਾ ਸਿਸਟਮ ਇੰਨਾ ਕਮਜ਼ੋਰ ਆ ਵੀ ਜਿਹਦੇ ਕੋਲ ਇਹ ਪਤਾ ਹੀ ਨਹੀਂ ਲਗਾ ਹੋ ਰਿਹਾ ਵੀ ਇਹ ਬੰਦੇ ਨੇ ਜਿਹੜੇ ਇਹ ਪ੍ਰੋਫੈਸ਼ਨਲੀ ਇਹ ਕੰਮ ਕਰਦੇ ਨੇ, ਇਹ ਪੱਕੇ ਤੌਰ 'ਤੇ ਨਸ਼ਾ ਤਸਕਰ ਬਣ ਚੁੱਕੇ ਨੇ, ਇਹ ਪਰਚਿਆਂ ਦੇ ਬਾਵਜੂਦ ਇਹ ਸੁਧਰ ਨਹੀਂ ਰਹੇ।
ਹੂੰ
ਤਾਂ ਪੁਲਿਸ ਨੂੰ ਜਾਂ ਫਿਰ ਸਾਡੇ ਜੋ ਵੀ ਸੁਰੱਖਿਆ ਬਲ ਨੇ ਉਹਨਾਂ ਨੂੰ ਇਹ ਨਹੀਂ ਪਤਾ ਸੀ ਕਿ ਇਹ ਬੰਦਾ ਕਰ ਕੀ ਰਿਹਾ ਹੈ, ਇਹ ਨਸ਼ਾ ਕਿੱਥੋਂ ਮੰਗਵਾਉਂਦਾ ਹੈ, ਕਿਸ ਤਰ੍ਹਾਂ ਇਹ ਕਿੱਥੇ ਕਿੱਥੇ ਸਪਲਾਈ ਕਰਦਾ ਹੈ।
ਹੂੰ ਤਾਂ ਬਿਲਕੁਲ ਤੁਸੀਂ ਚੇਨ ਤੋੜਨ ਦੀ ਗੱਲ ਕਰ ਰਹੇ ਹੋ ਕਿ ਪ੍ਰਸ਼ਾਸਨ ਦੇ ਉੱਪਰ ਇਹ ਸਵਾਲ ਤਾਂ ਬਿਲਕੁਲ ਹੈ, ਵਾਜਬ ਗੱਲ ਹੈ ਕਿ ਸਵਾਲ ਤਾਂ ਇਹ ਖੜੇ ਹੋਣਗੇ ਕਿ ਜਿਹੜਾ ਉਸ ਨਸ਼ਾ ਤਸਕਰ ਦੀ, ਹੁਣ ਜਿਵੇਂ ਦੇਖਿਆ ਕਿ 4-5 ਨਸ਼ਾ ਤਸਕਰਾਂ ਦੇ ਕੇ ਜੋ ਅੱਜ ਬਠਿੰਡੇ 'ਚ ਦੇਖਿਆ, ਇਸ ਤੋਂ ਪਹਿਲਾਂ ਪਟਿਆਲੇ, ਲੁਧਿਆਣਾ, ਜਲੰਧਰ ਦੇ ਵਿੱਚ, ਜਾਣੀ ਕਿ 4 ਤੋਂ 5 ਥਾਵਾਂ ਤੇ, 1-2 ਥਾਵਾਂ ਤੇ ਹੋਰ ਹੋ ਗਿਆ ਹੋਊਗਾ ਕਿ ਬਲਡੋਜ਼ਰ ਚੱਲਿਆ। ਕੀ ਇੰਨੇ ਕੁ ਦੇ ਨਾਲ ਕੀ ਇੰਨੇ ਕੁ ਸਪਲਾਇਰ ਨੇ ਜਾਂ ਨਸ਼ਾ ਤਸਕਰ ਨੇ ਜਿਹੜੇ ਪੂਰੇ ਪੰਜਾਬ ਨੂੰ ਨਸ਼ਾ ਸਪਲਾਈ ਕਰਦੇ ਨੇ? ਗੱਲ ਤਾਂ ਇਹ ਹੈ ਨਾ ਕਿ ਜਿਹੜੀ ਨਸ਼ਾ ਤਸਕਰਾਂ ਦੀ ਚੇਨ ਚੱਲਦੀ ਆ, ਉਹ ਚੇਨ ਤੋੜਨ ਦੀ ਲੋੜ ਆ। ਤੇ ਨਾਲ ਦੀ ਨਾਲ ਸਵਾਲ ਤਾਂ ਇਹ ਵੀ ਹੁੰਦਾ ਕਿ ਜਿੰਨਾ ਕਿ ਜਿਹੜਾ ਦੇਖਿਆ ਗਿਆ ਕਿ ਜਿਹੜੀਆਂ ਜਾਇਦਾਦਾਂ ਤੋੜੀਆਂ ਗਈਆਂ, ਉਹ ਤਾਂ ਨਾ ਆਮ ਨਾਰਮਲ ਘਰਾਂ ਦੇ ਜਿਹੜੇ ਜੋ ਲੋਕ ਨੇ ਉਹਨਾਂ ਦੀਆਂ ਜਾਇਦਾਦਾਂ ਤੋੜੀਆਂ ਗਈਆਂ, ਕੀ ਇਹ ਇੰਨੇ ਛੋਟੇ ਵਰਗ ਦੇ ਲੋਕ ਇਹ ਇੰਨਾ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਨਸ਼ਾ ਸਪਲਾਈ ਕਰੀ ਜਾਂਦੇ ਨੇ।
ਤਾਂ ਇੱਥੇ ਇੱਕ ਇੱਥੇ ਇੱਕ ਗੱਲ ਦਾ ਮੈਂ ਜ਼ਿਕਰ ਕਰਨਾ ਚਾਹਾਂਗਾ। ਸ਼੍ਰੋਮਣੀ akali dal ਦੇ ਬੁਲਾਰੇ ਨੇ ਅਰਸ਼ਦੀਪ ਸਿੰਘ ਕਲੇਰ, ਉਹਨਾਂ ਦਾ ਅੱਜ ਇੱਕ ਬਿਆਨ ਆਇਆ ਹੈ।
ਹੂੰ
ਉਹਨਾਂ ਨੇ ਕਿਹਾ ਹੈ ਕਿ ਇਹ ਛੋਟੀਆਂ ਮੱਛੀਆਂ ਨੇ, ਬੜੀਆਂ ਮੱਛੀਆਂ ਨੇ ਜਿਹੜੀਆਂ ਉਹ ਫੜੀਆਂ ਜਾਣੀਆਂ ਚਾਹੀਦੀਆਂ ਨੇ।
ਹੂੰ
ਇਹ ਤਾਂ ਆਮ ਲੋਕ ਨੇ ਜਿਨ੍ਹਾਂ ਦੇ ਛੋਟੇ-ਮੋਟੇ ਘਰ ਨੇ, ਬੜੇ ਲੋਕ ਅਜਿਹੇ ਨੇ ਜਿਨ੍ਹਾਂ ਦੇ ਨਸ਼ਾ ਤਸਕਰੀ ਤੋਂ ਮਹਿਲ ਬਣਾ ਲਏ ਨੇ। ਉਹਨਾਂ ਨੇ ਕਿਹਾ ਕਿ ਜਦੋਂ ਸਾਡੀ ਅਕਾਲੀ ਸਰਕਾਰ ਸੀ ਤਾਂ ਸਾਡੀ ਸਰਕਾਰ ਦੇ ਵਿੱਚ 6000 ਕਰੋੜ ਦਾ ਜਿਹੜਾ ਨਸ਼ਾ ਤਸਕਰੀ ਦਾ ਨੈਟਵਰਕ ਸੀ, ਉਸ ਦਾ ਪਰਦਾਫਾਸ਼ ਹੋਇਆ ਸੀ। ਇਹ ਗੱਲਾਂ ਦਾ ਜ਼ਿਕਰ ਆ ਜਿਹੜਾ।
ਨਹੀਂ, ਤੁਸੀਂ ਇਹ ਜੋ ਅਰਸ਼ਦੀਪ ਕਲੇਰ ਉਹਨਾਂ ਦੀਆਂ ਗੱਲਾਂ ਦਾ ਜ਼ਿਕਰ ਕਰ ਰਹੇ ਹੋ, ਵਿਰੋਧੀ ਧਿਰ ਦਾ ਇਹੀ ਕੰਮ ਹੁੰਦਾ, ਸਵਾਲ ਚੁੱਕਣੇ ਨੇ। ਹਾਲਾਂਕਿ ਅਸੀਂ ਕਿਸੇ ਸਰਕਾਰ ਦੀ ਹਮਾਇਤ ਨਹੀਂ ਕਰਦੇ, ਪਰ ਜਿਵੇਂ ਤੁਸੀਂ ਕਿਹਾ ਕਿ ਜਿਹੜੇ ਅਰਸ਼ਦੀਪ ਕਲੇਰ ਨੇ ਉਹਨਾਂ ਨੇ ਇਹ ਕਹਿਤਾ ਕਿ ਅਸੀਂ 6000 ਕਰੋੜ ਦਾ ਜਿਹੜਾ ਡਰੱਗ ਦਾ ਨੈਕਸਸ ਸੀ ਉਸ ਨੂੰ ਖਤਮ ਕੀਤਾ, ਫਿਰ ਕਾਂਗਰਸ ਦੀ ਸਰਕਾਰ, ਉਹਨਾਂ ਨੂੰ ਇਹ ਵੀ ਯਾਦ ਕਰ ਲੈਣਾ ਚਾਹੀਦਾ ਕਿ ਕੈਪਟਨ ਅਮਰਿੰਦਰ ਸਿੰਘ ਉਹਨਾਂ ਨੇ ਸਹੁੰ ਕਿਸ ਗੱਲ ਦੀ ਚੁੱਕੀ ਸੀ। ਉਹਨਾਂ ਨੇ ਇਹੀ ਕਿਹਾ ਸੀ ਨਾ ਕਿ ਵੀ ਜਿਹੜਾ ਮੈਂ ਨਸ਼ਾ ਚੱਲ ਰਿਹਾ ਉਹ 4 ਹਫ਼ਤਿਆਂ 'ਚ ਲੱਕ ਤੋੜ ਦੂੰ। ਜੇ ਅਕਾਲੀ ਸਰਕਾਰ ਨੇ ਨਸ਼ਾ ਖਤਮ ਹੀ ਕਰਤਾ ਸੀ, ਫਿਰ ਉਹਨਾਂ ਦੀ ਕੈਪਟਨ ਅਮਰਿੰਦਰ ਸਿੰਘ ਦੀ ਸਹੁੰ ਤੇ ਲੋਕ ਵੋਟਾਂ ਕਿਉਂ ਪਾਉਂਦੇ? ਇਹ ਸਵਾਲ ਆ ਨਾ ਕਿ ਜੇ ਤੁਹਾਡੀ ਸਰਕਾਰ ਦੇ ਵਿੱਚ ਜਿਵੇਂ ਤੁਸੀਂ ਕਿਹਾ ਕਿ 6000 ਕਰੋੜ ਦਾ ਸੀ ਨਸ਼ੇ ਦਾ ਜਿਹੜਾ ਨੈਕਸਸ ਆ ਉਹ ਸਾਰਾ ਖਤਮ ਕਰਕੇ ਰੱਖਤਾ, ਨੈਕਸਸ ਤੋੜ ਕੇ ਰੱਖਤਾ, ਫਿਰ ਲੋਕ ਵੋਟਾਂ ਕੀ ਕਰਨ ਨੂੰ ਪਾ ਗਏ? ਲੋਕ ਬਿਨਾਂ ਧਿਆਨ ਦਿੱਤੇ ਹੀ ਪਾ ਗਏ ਕਿ ਬਿਆਨ ਦਿੱਤਾ, ਹਵਾ ਦੇ ਵਿੱਚ ਬਿਆਨ ਨੂੰ ਦੇਖ ਕੇ ਵੋਟਾਂ ਪਾ ਗਏ।
ਇੱਕ ਇੱਕ ਚੀਜ਼ ਹੋਰ ਵੀ ਆ, ਕਿਉਂਕਿ akali dal ਦੇ ਜਿਹੜੇ ਸੀਨੀਅਰ ਲੀਡਰ ਨੇ ਜਿਹੜੇ, ਉਹਨਾਂ ਤੇ ਵੀ ਉਸ ਨੈਟਵਰਕ ਨਾਲ ਜੁੜੇ ਹੋਣ ਦੇ ਦੋਸ਼ ਲੱਗੇ ਸੀ। ਹਾਲਾਂਕਿ ਇਸ ਮਾਮਲੇ ਨੂੰ ਲੈ ਕੇ ਪੰਜਾਬ ਦੇ ਵਿੱਚ ਸਿਆਸਤ ਵੀ ਵੱਡੀ ਹੋਈ ਸੀ। ਅਰਵਿੰਦ ਕੇਜਰੀਵਾਲ ਦੇ ਵੱਲੋਂ ਜਦੋਂ ਇੱਕ ਬਿਆਨ ਆ ਜਿਹੜਾ ਉਹ ਬਿਕਰਮ ਮਜੀਠੀਆ ਬਾਰੇ ਦਿੱਤਾ ਗਿਆ ਸੀ ਤਾਂ ਉਹਨਾਂ ਨੂੰ ਮਾਫੀ ਵੀ ਮੰਗਣੀ ਪਈ ਸੀ। ਦੂਜੇ ਪਾਸੇ ਕੈਪਟਨ ਸਰਕਾਰ ਵੇਲੇ ਜ਼ਹਿਰੀਲੀ ਸ਼ਰਾਬ ਦੇ ਨਾਲ ਜਿਹੜੀਆਂ ਮੌਤਾਂ ਹੋਈਆਂ ਸੀ ਤਾਂ ਉਹ ਮਾਮਲੇ ਦੇ ਵਿੱਚ ਵੀ ਬੜਾ ਕੁਝ ਦੇਖਣ ਨੂੰ ਮਿਲਿਆ ਸੀ। ਤਾਂ ਹੁਣ ਇੱਕ ਈਡੀ ਦੇ ਸਾਬਕਾ ਅਧਿਕਾਰੀ ਦਾ ਬਿਆਨ ਆ ਜਿਹੜਾ ਉਹ ਵੀ ਸਾਹਮਣੇ ਆਇਆ ਸੀ, ਤਾਂ ਉਹਨਾਂ ਨੇ ਇਹ ਇਲਜ਼ਾਮ ਨੇ ਜਿਹੜੇ ਉਹ ਲਗਾਏ ਸਨ ਕਿ ਕਾਰਵਾਈ ਆ ਜਿਹੜੀ ਉਸ ਸਮੇਂ ਨਹੀਂ ਸੀ ਕਰਨ ਦਿੱਤੀ ਗਈ। ਤਾਂ ਸਿੱਧੇ ਤੌਰ ਤੇ ਸਿਆਸਤਦਾਨਾਂ ਤੇ ਵੀ ਦੋਸ਼ ਲੱਗਦੇ ਨੇ। ਦੂਜੇ ਪਾਸੇ ਬਹੁਤ ਸਾਰੇ ਲੋਕ ਅਜਿਹੇ ਹੁੰਦੇ ਨੇ ਜਿਹੜੇ ਸਿਆਸੀ ਪਾਰਟੀਆਂ ਦਾ ਸਹਾਰਾ ਲੈਂਦੇ ਨੇ, ਜਿਹੜੀ ਪਾਰਟੀ ਦੀ ਸਰਕਾਰ ਹੁੰਦੀ ਹੈ ਉਸ ਪਾਰਟੀ ਦੇ ਨਾਲ ਉਹ ਜੁੜਦੇ ਨੇ ਅਤੇ ਪਾਰਟੀ ਦੀ ਆੜ ਦੇ ਵਿੱਚ ਉਹ ਗਲਤ ਧੰਦੇ ਕਰਦੇ ਨੇ।
ਹੂੰ
ਬਹੁਤ ਸਾਰੇ ਲੋਕ ਨੇ ਜਿਹੜੇ ਉਹ ਫੜੇ ਵੀ ਜਾਂਦੇ ਨੇ ਅਜਿਹੇ ਮਾਮਲਿਆਂ ਵਿੱਚ। ਇੱਥੇ ਗੱਲ ਇਹ ਵੀ ਹੈ ਕਿ ਕੁਝ ਬੜੀਆਂ ਮੱਛੀਆਂ ਨੇ ਜਿਹੜੀਆਂ ਉਹ ਵੀ ਜ਼ਰੂਰ ਫੜੀਆਂ ਗਈਆਂ ਨੇ, ਜਿਨ੍ਹਾਂ ਦੀ ਪ੍ਰਾਪਰਟੀ ਆ ਜਿਹੜੀ ਉਹ ਅਟੈਚ ਹੋਈ ਹੈ।
ਹੂੰ
ਲੁਧਿਆਣਾ ਜ਼ਿਲ੍ਹੇ ਦੇ ਵਿੱਚ ਇੱਕ ਨਸ਼ਾ ਤਸਕਰ ਆ ਜਿਹੜਾ ਫੜਿਆ ਗਿਆ ਸੀ, ਜਿਸ ਦੀ ਕਰੀਬ 7 ਤੋਂ 8 ਕਰੋੜ ਰੁਪਏ ਦੀ ਪ੍ਰਾਪਰਟੀ ਆ ਜਿਹੜੀ ਉਹ ਅਟੈਚ ਹੋਈ ਹੈ। ਅਗਰ ਮੋਗਾ ਜ਼ਿਲ੍ਹੇ ਦੀ ਗੱਲ ਕੀਤੀ ਜਾਵੇ ਤਾਂ ਮੋਗਾ ਜ਼ਿਲ੍ਹੇ ਦੇ ਵਿੱਚ ਵੀ ਸਮੇਂ-ਸਮੇਂ ਤੇ ਬਹੁਤ ਸਾਰੇ ਲੋਕ ਅਜਿਹੇ ਨੇ ਜਿਨ੍ਹਾਂ ਦੀ ਨਸ਼ਾ ਤਸਕਰੀ ਦੇ ਵਿੱਚ ਪ੍ਰਾਪਰਟੀ ਆ ਜਿਹੜੀ ਉਹ ਅਟੈਚ ਕੀਤੀ ਗਈ ਹੈ। ਤਾਂ ਇਸ ਮਾਮਲੇ ਵਿੱਚ ਈਡੀ ਵੀ ਐਕਸ਼ਨ ਕਰ ਰਹੀ ਹੈ, ਪੰਜਾਬ ਪੁਲਿਸ ਆ ਜਿਹੜਾ ਉਹ ਵੀ ਆਪਣਾ ਐਕਸ਼ਨ ਕਰ ਰਹੀ ਹੈ।
ਹੂੰ ਤੁਸੀਂ ਪੰਜਾਬ ਪੁਲਿਸ ਦੇ ਐਕਸ਼ਨ ਦੀ ਗੱਲ ਕਰੀ, ਇੱਕ ਦੋ ਦਿਨ ਪਹਿਲਾਂ ਹੁਸ਼ਿਆਰਪੁਰ ਦੇ ਵਿੱਚ ਇੱਕ ਵੱਡਾ ਸਮਾਗਮ ਹੁੰਦਾ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜਾਂਦੇ ਨੇ, ਸਟੇਜ ਤੋਂ ਸਪੀਚ ਦਿੰਦੇ ਨੇ, ਉਹ ਕਹਿੰਦੇ ਕਿ ਜੇ ਪੰਜਾਬ ਪੁਲਿਸ ਆਪਣੀ ਆਈ ਤੇ ਜਾਵੇ ਤਾਂ ਕੀ ਨਹੀਂ ਕਰ ਸਕਦੀ, ਫਿਰ 3 ਸਾਲਾਂ ਦੇ ਵਿੱਚ ਨਸ਼ਾ ਬੰਦ ਕਿਉਂ ਨਹੀਂ ਹੋਇਆ? ਸਵਾਲ ਤਾਂ ਖੜੇ ਹੋ ਜਾਂਦੇ ਨੇ ਕਿ ਜੇ ਆਹ ਬਿਆਨ ਅੱਜ ਤੁਸੀਂ 3 ਸਾਲ ਬਾਅਦ ਦੇ ਰਹੇ ਹੋ ਕਿ ਪੰਜਾਬ ਪੁਲਿਸ ਕੀ ਨਹੀਂ ਕਰ ਸਕਦੀ, ਤਾਂ ਇਹੀ ਪੰਜਾਬ ਪੁਲਿਸ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਦੇ ਵਿੱਚ ਸੀ, ਇਹੀ ਪੰਜਾਬ ਪੁਲਿਸ ਚਰਨਜੀਤ ਸਿੰਘ ਚੰਨੀ ਦੀ 3 ਮਹੀਨੇ ਦੀ 111 ਦਿਨ ਦੀ ਸਰਕਾਰ ਦੇ ਵਿੱਚ ਸੀ, ਤੇ ਇਹੀ ਪੰਜਾਬ ਪੁਲਿਸ ਦੇ ਜਿਹੜੇ ਬਹੁਤੇ ਮੁਲਾਜ਼ਮ ਸੀ ਉਹ akali dal ਦੀ ਸਰਕਾਰ ਦੇ ਵਿੱਚ ਸੀ। ਤਾਂ ਫਿਰ ਇਹ ਨੈਕਸਸ ਪੰਜਾਬ ਦੇ ਵਿੱਚ ਚੱਲਿਆ ਕਿਵੇਂ? ਹਰ ਕੋਈ ਕਹਿ ਦਿੰਦਾ ਕਿ ਸਰਹੱਦੀ ਜਿਹੜਾ ਉਹ ਆ, ਸਰਹੱਦੀ ਸਾਡਾ ਸੂਬਾ ਹੈ, ਸਰਹੱਦ ਤੋਂ ਪਾਰ ਤੋਂ ਆ ਜਾਂਦਾ, ਕੀ ਉੱਥੇ ਸਾਡੀ ਸਿਕਿਉਰਿਟੀ ਇੰਨੀ ਜ਼ਿਆਦਾ ਜੇ ਕਹਿ ਦਈਏ ਕਿ ਮਜ਼ਬੂਤ ਨਹੀਂ ਹੈਗੀ ਕਿ ਇਸ ਤਰੀਕੇ ਨਸ਼ਾ ਤਸਕਰ? ਅਕਸਰ ਆਪਾਂ ਰੋਜ਼ਾਨਾ ਖਬਰਾਂ ਵੀ ਦੇਖਦੇ ਰਹੇ ਹਾਂ ਕਿ ਜਿਹੜੀ ਇੰਨੀ ਜਿਹੜੀ ਹੈਰੋਇਨ ਆ ਉਹ ਡਰੋਨ ਦੇ ਜ਼ਰੀਏ ਆ ਗਈ, ਕੀ ਜਿਹੜੀ ਉੱਥੇ ਸਰਹੱਦ ਤੇ ਫੋਰਸ ਲੱਗੀ ਹੋਈ ਆ ਉਸਦਾ ਕਿਸ ਤਰੀਕੇ ਕੀ ਉੱਥੇ ਮਿਲੀ ਭੁਗਤ ਨਾਲ ਚੱਲ ਰਿਹਾ? ਬਹੁਤ ਵੱਡੇ ਸਵਾਲ ਨੇ।
ਇੱਥੇ ਇੱਕ ਗੱਲ ਦਾ ਜ਼ਿਕਰ ਹੋਰ ਕਰਨਾ ਬਣਦਾ ਹੈ, ਭਾਵੇਂ ਡਰੋਨ ਰਾਹੀਂ ਵੀ ਡਰੱਗ ਫੜੀ ਜਾਂਦੀ ਹੈ, ਹਥਿਆਰ ਵੀ ਸਪਲਾਈ ਹੁੰਦੇ ਨੇ, ਲੇਕਿਨ ਇਹ ਜਿਹੜਾ ਨਸ਼ਾ ਏ ਉਹ ਇਕੱਲਾ ਪਾਕਿਸਤਾਨ ਤੋਂ ਨਹੀਂ ਆਉਂਦਾ। ਤੁਸੀਂ ਪਿੱਛੇ ਜੇ ਖਬਰਾਂ ਦੇਖੀਆਂ ਹੋਣੀਆਂ ਕਿ ਐਨਸੀਬੀ ਦੇ ਵੱਲੋਂ ਵੱਡੀ ਰੇਡ ਕੀਤੀ ਗਈ ਗੁਜਰਾਤ ਦੇ ਵਿੱਚ, ਬੰਦਰਗਾਹ ਦੇ ਉੱਤੇ ਹੈਰੋਇਨ ਫੜੀ ਗਈ। ਗੁਜਰਾਤ ਦੇ ਵਿੱਚ ਅਤੇ ਰਾਜਸਥਾਨ ਦੇ ਵਿੱਚ ਇਹ ਨਸ਼ਾ ਬਣਾਉਣ ਵਾਲੀਆਂ ਫੈਕਟਰੀਆਂ ਫੜੀਆਂ ਗਈਆਂ। ਫਿਰ ਇਹ ਫੈਕਟਰੀਆਂ ਨੇ ਜਿਹੜੀਆਂ ਉਹ ਦਿੱਲੀ ਤੇ NCR ਦੇ ਇਲਾਕੇ ਦੇ ਵਿੱਚ ਵੀ ਫੜੀਆਂ ਗਈਆਂ। ਤਾਂ ਬਹੁਤ ਸਾਰੇ ਹੋਰ ਅਜਿਹੇ ਸੂਬੇ ਨੇ ਜਿੱਥੇ ਸਾਰਾ ਕੁਝ ਚੱਲਦਾ ਏ। ਆ ਪਿੱਛੇ ਜੇ ਬੀਜੇਪੀ ਦੇ ਕੁਝ ਲੀਡਰਾਂ ਦਾ ਬਿਆਨ ਆਇਆ ਸੀ, ਕੰਗਣਾ ਰਣੌਤ ਦੇ ਵੱਲੋਂ ਪੰਜਾਬ ਦੇ ਨੌਜਵਾਨਾਂ ਬਾਰੇ ਬਿਆਨ ਦਿੱਤਾ ਗਿਆ ਸੀ ਕਿ ਹਿਮਾਚਲ ਪ੍ਰਦੇਸ਼ ਦੇ ਵਿੱਚ ਨਸ਼ਾ ਫੈਲਾਇਆ ਜਾ ਰਿਹਾ ਏ। ਆ ਕੁਝ ਦਿਨ ਪਹਿਲਾਂ ਵੀ ਇੱਕ ਕਿਸੇ ਹੋਰ ਪਾਰਟੀ ਦੇ ਲੀਡਰ ਦਾ ਵੀ ਬਿਆਨ ਆ ਜਿਹੜਾ ਉਹ ਹਿਮਾਚਲ ਪ੍ਰਦੇਸ਼ ਤੋਂ ਆਇਆ ਸੀ। ਤਾਂ ਕੁਝ ਬਿਆਨ ਨੇ ਜਿਹੜੇ ਉਹ ਹਰਿਆਣਾ ਤੋਂ ਵੀ ਆਏ ਸੀ। ਤਾਂ ਕਿਤੇ ਨਾ ਕਿਤੇ ਪੰਜਾਬੀਆਂ ਦੇ ਉੱਤੇ ਜ਼ਰੂਰ ਦਾਗ ਲਾਉਣ ਦੀ ਕੋਸ਼ਿਸ਼ ਆ ਜਿਹੜੀ ਉਹ ਕੀਤੀ ਜਾ ਰਹੀ ਹੈ, ਲੇਕਿਨ ਇਹ ਸੱਚਾਈ ਆ ਕਿ ਵੱਖੋ ਵੱਖ ਸੂਬਿਆਂ ਦੇ ਵਿੱਚ ਵੱਖੋ ਵੱਖ ਤਰ੍ਹਾਂ ਦੇ ਨਸ਼ੇ ਨੇ ਜਿਹੜੇ ਉਹ ਪ੍ਰਚਲਿਤ ਨੇ।
ਵੱਖੋ ਵੱਖ ਸੂਬਿਆਂ 'ਚ ਨਹੀਂ ਬਲਵਿੰਦਰ, ਪੂਰੇ ਦੁਨੀਆ ਦੇ ਵਿੱਚ ਵੱਖੋ ਵੱਖ ਦੇਸ਼ਾਂ ਦੇ ਵਿੱਚ ਵੱਖੋ ਵੱਖ ਤਰੀਕੇ ਦਾ ਜਿਹੜਾ ਨਸ਼ਾ ਪੰਜਾਬ ਨੂੰ ਐਵੇਂ ਬਦਨਾਮ ਕਰਨ ਦੀ ਕੁਝ ਲੋਕ ਨੇ ਜਿਹੜੇ ਕੰਗਣਾ ਰਣੌਤ ਵਰਗੇ, ਜਿਵੇਂ ਤੁਸੀਂ ਗੱਲ ਕਰੀ ਕਿ ਉਹਨਾਂ ਨੇ ਬਿਆਨ ਦਿੱਤਾ ਸੀ ਕਿ ਪੰਜਾਬ ਦੇ ਲੋਕ ਇੱਥੇ ਆ ਕੇ ਨਸ਼ਾ ਕਰਦੇ ਨੇ, ਤਾਂ ਫਿਰ ਉੱਥੇ ਪੰਜਾਬ ਦੇ ਕਈ ਮੰਤਰੀਆਂ ਨੇ ਫਿਰ ਇਹ ਵੀ ਬਿਆਨ ਦਿੱਤੇ ਸੀ ਕਿ ਉੱਥੇ ਵੀ ਜਿਹੜਾ ਪਿੰਡ ਪਿੰਡ ਨਸ਼ਾ ਹੈ ਫਿਰ ਉਸ ਦਾ ਉਹ ਉੱਥੇ ਕਿਉਂ ਨਹੀਂ ਕਾਰਵਾਈ ਹੁੰਦੀ?
ਜੀ।
ਯਾਨੀ ਕਿ ਨਸ਼ਾ ਸਭ ਕਿਤੇ ਆ, ਪੰਜਾਬ ਨੂੰ ਬਦਨਾਮ ਹੋਇਆ। ਪਰ ਪੰਜਾਬ ਦੀ ਗੱਲ ਤਾਂ ਇਹ ਵੀ ਹੈ ਜੀ ਕਿ ਪੰਜਾਬ ਦੇ ਵਿੱਚ ਨਸ਼ਾ, ਪੰਜਾਬ ਦੀ ਨੌਜਵਾਨੀ ਗਰਕਦੀ ਜਾ ਰਹੀ ਆ, ਤਾਂ ਸਿਆਸੀ ਲੋਕ ਭਾਵੇਂ ਕੋਈ ਵੀ ਹੋਵੇ, ਕੋਈ ਪਾਰਟੀ ਹੋਵੇ, ਅਸੀਂ ਕਿਸੇ ਦੀ ਹਮਾਇਤ ਨਹੀਂ ਕਰਦੇ। ਹਰ ਸਿਆਸੀ ਪਾਰਟੀ ਹੈ ਜਿਹੜੀ ਨਸ਼ੇ ਤੇ ਬਣ ਜਾਂਦੀ ਆ, ਵੱਡੇ ਵੱਡੇ ਬਿਆਨ ਦੇ ਦਿੰਦੀ ਆ, ਕਿਉਂਕਿ ਨਸ਼ੇ ਤੇ ਸਰਕਾਰ ਬਣਾਉਣੀ ਇੰਨੀ ਸੌਖੀ ਪਤਾ ਕਿਉਂ ਆ? ਕਿਉਂਕਿ ਲੋਕਾਂ ਦੇ ਘਰ ਉਜੜੇ ਹੋਏ ਨੇ। ਜਿਹੜੇ ਪਰਿਵਾਰ ਦਾ ਨੌਜਵਾਨ ਪੁੱਤ ਨਸ਼ੇ ਦੀ ਭੇਟ ਚੜ ਜਾਂਦਾ ਤਾਂ ਮਾਪੇ ਦੁਖੀ ਹੋਏ ਹੁੰਦੇ ਨੇ। ਤਾਂ ਜਦੋਂ ਕੋਈ ਸਰਕਾਰੀ ਨੁਮਾਇੰਦਾ ਉੱਠ ਕੇ, ਜੋ ਸੱਤਾ ਦੀ ਦੌੜ ਦੇ ਵਿੱਚ ਆਇਆ ਨੁਮਾਇੰਦਾ, ਇਹ ਉੱਠ ਕੇ ਕਹਿ ਦਿੰਦਾ ਕਿ ਮੈਨੂੰ ਵੋਟਾਂ ਪਾਓ, ਮੈਂ ਨਸ਼ਾ ਖਤਮ ਕਰ ਦੂੰਗਾ, ਤਾਂ ਮਾਪਿਆਂ ਨੂੰ ਕੋਈ ਆਸ ਦੀ ਕਿਰਨ ਦਿਖਦੀ ਆ ਕਿ ਚਲੋ ਸਾਡਾ ਘਰ ਤਾਂ ਉੱਜੜ ਗਿਆ, ਚਲੋ ਗੁਆਂਢੀ ਦਾ ਕਿਸੇ ਹੋਰ ਦਾ ਜਿਹੜਾ ਬੱਚਾ ਇਸ ਨਸ਼ੇ ਦੇ ਵਿੱਚ ਦਲਦਲ ਚੋਂ, ਜਾਂ ਕੋਈ ਸਾਡਾ ਭਵਿੱਖ ਦੇ ਵਿੱਚ ਆਉਣ ਵਾਲਾ ਬੱਚਾ ਜਾਂ ਕੋਈ ਹੋਰ ਪੁੱਤ ਇਸ ਨਸ਼ੇ ਦੇ ਵਿੱਚੋਂ ਬਚ ਜੂ। ਇਸ ਗੱਲ ਨੂੰ ਲੈ ਕੇ ਭਾਵੁਕ ਹੋ ਕੇ ਵੋਟਾਂ ਪਾ ਦਿੰਦੇ ਨੇ, ਭਾਵੁਕ ਹੋ ਕੇ ਲੀਡਰ ਵੋਟਾਂ ਤਾਂ ਪਾ ਦਿੰਦੇ ਨੇ, ਪਰ ਦੇਖਣ ਨੂੰ ਕੀ ਮਿਲਦਾ? ਆਉਂਦੀ ਸਰਕਾਰ 5 ਸਾਲਾਂ ਬਾਅਦ ਸਰਕਾਰ ਫੇਰ ਆਉਂਦੀ ਆ, ਮੁੱਦਾ ਕੀ ਆ? ਨਸ਼ਾ ਖਤਮ ਕਰ ਦਾਂਗੇ, ਨਸ਼ਾ ਉੱਥੇ ਦਾ ਉੱਥੇ ਹੀ ਹੈ।
ਤਾਂ ਇੱਥੇ ਇੱਕ ਗੱਲ ਦਾ ਜ਼ਿਕਰ ਹੋਰ ਹੈ, ਨਸ਼ਾ ਖਤਮ ਕਰਨਾ ਤਾਂ ਆਪਾਂ ਨੂੰ ਪਹਿਲਾਂ ਨਸ਼ੇੜੀ ਖਤਮ ਕਰਨੇ ਪੈਣਗੇ।
ਹੂੰ
ਤਾਂ ਸਰਕਾਰ ਕੋਈ ਵੀ ਹੋਵੇ, ਹਾਲਾਂਕਿ ਜਿਹੜੇ ਨਸ਼ਾ ਛਡਾਊ ਕੇਂਦਰ ਨੇ ਇਹ ਪ੍ਰਾਈਵੇਟ ਵੀ ਖੋਲ੍ਹੇ ਜਾਂਦੇ ਨੇ, ਸਰਕਾਰੀ ਵੀ ਖੋਲ੍ਹੇ ਜਾਂਦੇ ਨੇ, ਲੇਕਿਨ ਇਹਨਾਂ ਦਾ ਬਹੁਤਾ ਅਸਰ ਦੇਖਣ ਨੂੰ ਨਹੀਂ ਮਿਲਦਾ। ਉਹ ਇਸ ਲਈ ਮੈਂ ਕਹਿ ਰਿਹਾ ਕਿਉਂਕਿ ਕਈ ਵਾਰ ਆਪਾਂ ਸੁਣਿਆ ਨਾ ਵੀ ਕੁਝ ਦਿਨ ਪਹਿਲਾਂ ਮੁੰਡਾ ਸੈਂਟਰ 'ਚੋਂ ਆਇਆ ਸੀ, ਨਸ਼ੇ ਦੀ ਓਵਰਡੋਜ਼ ਦੇ ਨਾਲ ਉਸਦੀ ਮੌਤ ਹੋ ਗਈ।
ਹੂੰ
ਤਾਂ ਇਸ ਤਰ੍ਹਾਂ ਦੇ ਬੜੇ ਮਾਮਲੇ ਸਾਹਮਣੇ ਆਉਂਦੇ ਨੇ।
ਹੂੰ
ਜਦੋਂ ਤੱਕ ਬੰਦੇ ਦਾ ਮਨ ਨਹੀਂ ਮੁੜਦਾ, ਉਦੋਂ ਤੱਕ ਨਸ਼ਾ ਖਤਮ ਕਰਨਾ ਬੜਾ ਮੁਸ਼ਕਿਲ ਹੈ। ਹਾਲਾਂਕਿ ਬਹੁਤ ਸਾਰੇ ਲੋਕ ਅਜਿਹੇ ਨੇ ਜਿਹੜੇ ਨਸ਼ੇ ਦੀ ਦੁਨੀਆ ਵਿੱਚ ਬਹੁਤ ਜ਼ਿਆਦਾ ਉੱਪਰਲੇ ਲੈਵਲ 'ਤੇ ਆਪਾਂ ਕਹਿ ਸਕਦੇ ਹਾਂ ਪਹੁੰਚ ਗਏ ਸੀ, ਲੇਕਿਨ ਅੱਜ ਉਹਨਾਂ ਦੀ ਜ਼ਿੰਦਗੀ ਆ ਜਿਹੜੀ ਉਹ ਸੁਧਰ ਗਈ ਹੈ।
ਹੂੰ
ਬਹੁਤ ਸਾਰੇ ਲੋਕ ਨੇ ਜਿਹੜੇ ਹੁਣ ਚੰਗੇ ਕੰਮ ਵੀ ਕਰ ਰਹੇ ਨੇ। ਕਿਸੇ ਨੇ ਖੇਡਾਂ ਨਾਲ ਜੁੜ ਕੇ ਆਪਣਾ ਨਸ਼ਾ ਖਤਮ ਕੀਤਾ ਹੈ, ਕਿਸੇ ਨੇ ਆਪਣੇ ਧਰਮ ਦੇ ਨਾਲ ਜੁੜ ਕੇ ਆਪਣਾ ਨਸ਼ਾ ਖਤਮ ਕੀਤਾ ਹੈ, ਜਾਂ ਕਿਸੇ ਨੇ ਐਕਸਰਸਾਈਜ਼, ਜਿੰਮ ਜਾਂ ਹੋਰ ਵੱਖੋ ਵੱਖ ਤਰੀਕੇ ਲੱਭ ਕੇ।
ਹੂੰ ਤਾਂ ਬਿਲਕੁਲ ਤੁਸੀਂ ਜਿਵੇਂ ਖੇਡਾਂ ਦੀ ਗੱਲ ਕਰੀਏ, ਪੰਜਾਬ ਸਰਕਾਰ ਵੀ ਸ਼ੁਰੂ ਤੋਂ ਜਿਹੜੀ ਮੌਜੂਦਾ ਸਰਕਾਰ ਆ ਇਹੀ ਗੱਲ ਕਹਿ ਰਹੀ ਹੈ ਕਿ ਅਸੀਂ ਖੇਡਾਂ ਵਤਨ ਪੰਜਾਬ ਦੀਆਂ ਵੀ ਸ਼ੁਰੂ ਕਰੀਆਂ, ਕਿ ਅਸੀਂ ਜੋ ਪੰਜਾਬ ਦੇ ਜੋ ਬਹੁਤੇ ਲੀਡਰ ਨੇ ਜਾਂ ਸੀਐਮ ਭਗਵੰਤ ਮਾਨ ਨੇ, ਉਹ ਇਹੀ ਗੱਲ ਕਹਿੰਦੇ ਨੇ ਕਿ ਨਸ਼ਾ ਤੋੜਨ ਦੇ ਲਈ ਉਹਨਾਂ ਨੂੰ ਕੋਈ ਹੋਰ ਰਾਹ ਦਿਖਾਉਣਾ ਪਊ, ਜਾਣੀ ਕਿ ਉਹਨਾਂ ਦਾ ਜਿਹੜਾ ਮਨ ਆ ਕਿਸੇ ਹੋਰ ਪਾਸੇ ਦਿਮਾਗ ਲੈ ਕੇ ਜਾਣਾ ਪਊ, ਇਸ ਕਰਕੇ ਉਹ ਖੇਡਾਂ ਵੱਲ ਲੈ ਕੇ ਜਾ ਰਹੇ ਨੇ। ਪਰ ਜਿਹੜਾ ਜੋ ਇਹ ਕਿਹਾ ਕਿ ਉਧਰਲੇ ਪਾਸੇ ਲਿਜਾਣਾ ਪਊਗਾ, ਉਹ ਤਾਂ ਉਹ ਜਾਣਗੇ ਜਿਹੜੇ ਹਲੇ ਨੌਜਵਾਨ ਜਾਂ ਤਾਂ ਥੋੜੀ ਮਾਤਰਾ ਦੇ ਵਿੱਚ ਨਸ਼ੇ ਦੀ ਯੂਜ਼ ਕਰਦੇ ਨੇ, ਨਸ਼ੇ ਦੀ ਡੋਜ਼ ਲੈਂਦੇ ਨੇ, ਜਾਂ ਫਿਰ ਅਜੇ ਲੱਗੇ ਨਹੀਂ, ਕਿ ਉਹਨਾਂ ਦਾ ਧਿਆਨ ਪਹਿਲਾਂ ਹੀ ਖੇਡਾਂ ਵੱਲ ਚਲਿਆ ਜਾਊਗਾ, ਨਸ਼ੇ ਵੱਲ ਨਹੀਂ ਲੱਗਣਗੇ। ਜਿਹਨਾਂ ਦੀ ਡੋਜ਼ ਬਹੁਤ ਜ਼ਿਆਦਾ ਆ ਨਸ਼ੇ ਦੀ, ਜਾਂ ਫਿਰ ਆਪਾਂ ਵੀਡੀਓ ਵੀ ਦੇਖਦੇ ਹਾਂ ਕਿ ਜਿਹੜੇ ਬੇਸੁੱਧ ਹੋਏ ਨਸ਼ੇ ਦੇ ਵਿੱਚ ਫਿਰਦੇ ਨੇ, ਜਿਨ੍ਹਾਂ ਨੂੰ ਕੋਈ ਸੁਰਤ ਨਹੀਂ, ਉਹਨੂੰ ਕੀ ਪਤਾ ਲੱਗਣਾ ਕਿ ਮੈਂ ਖੇਡ ਕਿਵੇਂ ਖੇਡਣੀ ਆ, ਕਿਹੜੀ ਖੇਡ ਚੱਲੀ ਜਾਂਦੀ ਆ ਗਰਾਊਂਡ 'ਚ।
ਜੀ, ਇੱਕ ਚੀਜ਼ ਹੋਰ ਵੀ ਆ, ਤੁਸੀਂ ਦੇਖਿਆ ਹੋਣਾ ਕਿ ਅੱਜ ਕੱਲ੍ਹ ਨਾ ਲੁੱਟਾਂ ਖੋਹਾਂ ਦੇ, ਸਨੈਚਿੰਗ ਦੇ ਮਾਮਲੇ, ਚੋਰੀਆਂ ਦੇ ਮਾਮਲੇ ਕਾਫੀ ਜ਼ਿਆਦਾ ਵੱਧ ਗਏ।
ਹੂੰ
ਕੋਈ ਵੀ ਚੋਰੀ ਦੀ ਘਟਨਾ ਹੁੰਦੀ ਹੈ, ਵੀਡੀਓ ਵਾਇਰਲ ਹੁੰਦੀ ਹੈ, ਤਾਂ ਅਗਲਾ ਕਹਿੰਦਾ ਹੈ ਕਿ ਚਿੱਟੇ ਵਾਲੇ ਸੀ।
ਹੂੰ
ਤਾਂ ਇੰਨਾ ਬਦਨਾਮ ਹੁਣ ਲੋਕ ਹੋਏ ਪਏ ਨੇ। ਦੂਜੇ ਪਾਸੇ ਆਪਾਂ ਜੇ ਗੱਲ ਕਰੀਏ, ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ ਹੈ ਕਿ ਬੇਸੁੱਧ ਹੋ ਜਾਂਦੇ ਨੇ, ਹਾਲਾਂਕਿ ਇਹ ਸਭ ਨੂੰ ਪਤਾ ਹੈ, ਇੱਕ ਲਾ ਲਓ ਕਿ 15-20 ਸਾਲ ਦਾ ਬੱਚਾ ਹੈ ਜਿਹੜਾ, ਉਸ ਨੂੰ ਵੀ ਇਸ ਗੱਲ ਦੀ ਜਾਣਕਾਰੀ ਹੁੰਦੀ ਹੈ ਕਿ ਇਹ ਚੀਜ਼ ਮਾੜੀ ਹੈ, ਕਿਉਂਕਿ ਉਹਨੂੰ ਪੜ੍ਹਾਇਆ ਜਾਂਦਾ ਹੈ, ਸਿਖਾਇਆ ਜਾਂਦਾ ਹੈ, ਪਰ ਕਿਤੇ ਨਾ ਕਿਤੇ ਉਹਨਾਂ ਦੀ ਮਾਨਸਿਕਤਾ ਅਜਿਹੀ ਬਣ ਜਾਂਦੀ ਹੈ ਜਾਂ ਕਹਿ ਲਓ ਅਜਿਹੀ ਸੁਸਾਇਟੀ ਦੇ ਵਿੱਚ ਰਲ ਜਾਂਦੇ ਨੇ ਜਿੱਥੇ ਉਹਨਾਂ ਦਾ ਵਾਪਸ ਮੁੜਨਾ ਬੜਾ ਮੁਸ਼ਕਿਲ ਹੋ ਜਾਂਦਾ ਹੈ। ਦੂਜੇ ਪਾਸੇ ਤੁਸੀਂ ਦੇਖਿਆ ਹੋਣਾ ਕਿ ਪੁਲਿਸ ਦੇ ਬਹੁਤ ਸਾਰੇ ਅਧਿਕਾਰੀ ਨੇ ਜਿਹੜੇ ਉਹ ਵੀ ਨਸ਼ੇ ਦੇ ਨੈਟਵਰਕ ਦੇ ਵਿੱਚ ਫੜੇ ਗਏ ਨੇ। ਤਾਂ ਇਸ ਤਰ੍ਹਾਂ ਦੀਆਂ ਹੋਰ ਕਈ ਤਰ੍ਹਾਂ ਦੀਆਂ ਚੀਜ਼ਾਂ ਨੇ ਜਿਹੜੀਆਂ ਉਹ ਵਾਪਰੀਆਂ ਨੇ। ਦੂਜੇ ਪਾਸੇ ਬਹੁਤ।
ਤਾਂ ਬਿਲਕੁਲ ਜਿਵੇਂ ਤੁਸੀਂ ਸਨੈਚਿੰਗ ਦੀ ਗੱਲ ਕਰੀ, ਚੋਰੀਆਂ ਦੀ ਜਾਂ ਫਰਾਡ ਦੀ, ਇਸ ਤਰੀਕੇ ਦੀ ਗੱਲ ਕਰੀ, ਤਾਂ ਬਹੁਤਾ ਦੇਖਣ ਨੂੰ ਮਿਲਿਆ ਕਿ ਜਿਸ ਤਰੀਕੇ ਦੀ ਜਿਹੜੀਆਂ ਖਬਰਾਂ ਵੀ ਆਉਂਦੀਆਂ ਨੇ ਕਿ ਜੇਕਰ ਕੋਈ ਸਨੈਚਿੰਗ ਕਰਦਾ, ਪੁਲਿਸ ਕਾਰਵਾਈ ਕਰਕੇ ਤੁਰੰਤ ਉਹਨਾਂ ਨੂੰ ਗ੍ਰਿਫਤਾਰ ਵੀ ਕਰ ਲੈਂਦੀ ਆ, ਤੇ ਉਸ ਤੋਂ ਬਾਅਦ ਜਿਹੜੇ ਮੁੱਢਲੀ ਜਾਂਚ ਦੇ ਵਿੱਚ ਇਹ ਪਤਾ ਲੱਗਦਾ ਕਿ ਜਾਂ ਤਾਂ ਨਸ਼ਾ ਕੀਤਾ ਹੁੰਦਾ ਜਾਂ ਫਿਰ ਉਹ ਨਸ਼ੇੜੀ ਹੁੰਦੇ ਨੇ, ਨਸ਼ੇ ਦੀ ਭਾਲ ਦੇ ਵਿੱਚ ਕੰਮ ਕੋਈ ਕਰਦੇ ਨਹੀਂ, ਕਿਉਂਕਿ ਦਿਮਾਗ ਨਸ਼ੇ ਦੇ ਵੱਲ ਲੱਗਿਆ ਹੁੰਦਾ, ਕੰਮ ਕੋਈ ਕਰਦੇ ਨਹੀਂ, ਤਾਂ ਨਸ਼ੇ ਦੀ ਭਾਲ ਦੇ ਵਿੱਚ ਪੈਸਾ ਕਿਤੋਂ ਨਹੀਂ ਮਿਲਦਾ, ਤਾਂ ਰਾਹ ਜਾਂਦੀ ਕਿਸੇ ਕੁੜੀ ਦਾ ਜਾਂ ਕਿਤੇ ਵੀ ਕੋਈ ਨੌਜਵਾਨ ਜਾਂਦਾ, ਉਸਦਾ ਕੋਈ ਮੋਬਾਈਲ ਖੋਹ ਲਿਆ, ਉਸਦੀ ਕੋਈ ਕੁੱਟਮਾਰ ਕਰਕੇ ਕਿਸੇ ਚੌਂਕ ਦੇ ਵਿੱਚ ਖੜ ਕੇ ਹਨੇਰੇ ਸਵੇਰੇ ਉਸ ਤੋਂ ਪੈਸੇ ਖੋਹ ਲਏ, ਜਾਣੀ ਕਿ ਇਹ ਜਿਹੜਾ ਜੋ ਸਨੈਚਿੰਗ ਦੀਆਂ ਜਾਂ ਕੁੱਟਮਾਰ ਦੀਆਂ ਜਿਹੜੀਆਂ ਵਾਰਦਾਤਾਂ ਨੇ ਵੱਧ ਰਹੀਆਂ, ਇਹ ਵੀ ਕਿਤੇ ਨਾ ਕਿਤੇ ਜਿਹੜਾ ਕਨੈਕਸ਼ਨ ਹੈ ਇਸ ਦਾ ਨਸ਼ੇ ਦੇ ਨਾਲ ਜੁੜਦਾ, ਕਿ ਉਹ ਨਸ਼ੇ ਦੀ ਪੂਰਤੀ ਕਰਨ ਦੇ ਲਈ ਕੰਮ ਕੋਈ ਕਰਦੇ ਨਹੀਂ, ਨਸ਼ੇ ਦੀ ਤੋੜ ਲੱਗਦੀ ਆ, ਫਿਰ ਪੂਰਤੀ ਕਰਨ ਦੇ ਲਈ ਰਾਹ ਜਾਂਦੀ ਕਿਸੇ ਜਿਹੜੀ ਕੁੜੀ ਦੇ ਕੋਲੋਂ ਮੋਬਾਈਲ ਖੋਹ ਲਿਆ, ਕੋਈ ਉਹਦੇ ਕੰਨਾਂ ਦੇ ਪਾਈ ਵਿੱਚ ਪਾਈਆਂ ਕਿਸੇ ਔਰਤ ਦੀਆਂ ਬਾਲੀਆਂ ਲਾਹ ਲਈਆਂ, ਕਿਸੇ ਨਾਲ ਰਾਹ ਜਾਂਦੇ ਨੌਜਵਾਨ ਨੂੰ ਘੇਰ ਕੇ ਉਹਦੀ ਕੁੱਟਮਾਰ ਕਰਕੇ ਉਹਦਾ ਮੋਟਰਸਾਈਕਲ ਖੋਹ ਲਿਆ, ਕਿਸੇ ਦਾ ਮੋਬਾਈਲ ਖੋਹ ਲਿਆ, ਕਿਸੇ ਦੇ ਕੋਲੋਂ ਚਾਰ ਪੈਸੇ ਖੋਹ ਲਏ। ਜਾਣੀ ਕਿ ਜਿਹੜਾ ਸਨੈਚਿੰਗ ਦਾ ਮਸਲਾ ਨਾ ਜਿਹੜਾ ਜੋ ਪੰਜਾਬ, ਇਹ ਵੀ ਵੱਡੇ ਪੱਧਰ ਤੇ ਆ, ਕੋਈ ਛੋਟਾ ਮਸਲਾ ਨਹੀਂਗਾ। ਇਹ ਆਮ ਦੇਖਣ ਨੂੰ ਮਿਲਦਾ ਕਿ ਸਨੈਚਿੰਗ ਕਰੀ, ਸਨੈਚਿੰਗ ਦਾ ਚਾਰ ਪੈਸੇ ਤਾਂ ਅਗਲੇ ਦੇ ਕੋਲੋਂ ਖੋਹਦੇ ਨੇ, ਨਾਲ ਕੁੱਟਮਾਰ ਕਰਕੇ ਉਹਦੇ ਸੱਟਾਂ ਵੀ ਮਾਰਦੇ ਨੇ। ਜਾਣੀ ਕਿ ਇਹ ਮਸਲਾ ਨਸ਼ਾ ਤਸਕਰੀ ਦੇ ਨਾਲ ਸਿੱਧੇ ਤੌਰ ਤੇ ਜੁੜਦਾ ਕਿ ਉਹ ਨਸ਼ਾ ਤਸਕਰ ਨੇ ਨਸ਼ੇ ਦੀ ਪੂਰਤੀ ਕਰਨ ਦੇ ਲਈ ਫਿਰ ਉਧਰ ਨੂੰ ਜਾਂਦੇ ਨੇ। ਪੈਸਾ ਕੋਈ ਪਰਿਵਾਰ ਤਾਂ ਇਸ ਗੱਲ ਨੂੰ ਪੈਸੇ ਦਿੰਦਾ ਨਹੀਂ ਨਾ, ਪਰਿਵਾਰ ਤਾਂ ਇਸ ਗੱਲ ਨੂੰ ਕਹਿੰਦਾ ਨਹੀਂ ਕਿ ਤੁਸੀਂ ਚੱਕੋ ਪੈਸੇ ਨਸ਼ਾ ਕਰਿਓ, ਤਾਂ ਉਹ ਫਿਰ ਨਸ਼ੇ ਦੀ ਜਦੋਂ ਪੈਸਿਆਂ ਦੀ ਲੋੜ ਹੁੰਦੀ ਆ ਫਿਰ ਅਜਿਹੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ।
ਜੀ, ਗੱਲ ਬਿਲਕੁਲ ਸਹੀ ਹੈ ਕਿ ਅਗਰ ਨਸ਼ਾ ਖਤਮ ਹੋ ਜਾਵੇ ਤਾਂ ਬਹੁਤ ਸਾਰੀਆਂ ਅਪਰਾਧਿਕ ਵਾਰਦਾਤਾਂ ਖਤਮ ਹੋ ਜਾਣਗੀਆਂ, ਬਹੁਤ ਸਾਰੀਆਂ ਜਿਹੜੀਆਂ ਸਿਹਤ ਦੇ ਨਾਲ ਜੁੜੀਆਂ ਸਮੱਸਿਆਵਾਂ ਨੇ, ਕਿਉਂਕਿ ਨਸ਼ੇੜੀ ਨੇ ਜਿਹੜੇ ਉਹ ਕਾਲਾ ਪੀਲੀਆ ਜਾਂ ਫਿਰ ਹੋਰ ਵੱਡੀਆਂ ਬਿਮਾਰੀਆਂ ਦੇ ਸ਼ਿਕਾਰ ਹੋ ਜਾਂਦੇ ਨੇ, ਤਾਂ ਅਜਿਹੀਆਂ ਬਹੁਤ ਸਾਰੀਆਂ ਸਮੱਸਿਆਵਾਂ ਨੇ ਜਿਹੜੀਆਂ ਉਹ ਵੀ ਹੱਲ ਹੋ ਜਾਣਗੀਆਂ ਅਤੇ ਅਗਰ ਲੋਕ ਨਸ਼ਾ ਛੱਡਣਗੇ ਤਾਂ ਉਹ ਇੱਕ ਚੰਗਾ ਜੀਵਨ ਆ ਜਿਹੜਾ ਉਹ ਜਿਉ ਸਕਦੇ ਨੇ। ਤਾਂ ਅਸੀਂ ਇੱਥੇ ਦਰਸ਼ਕਾਂ ਤੋਂ ਵੀ ਪੁੱਛਣਾ ਚਾਹਾਂਗੇ ਕਿ ਉਹਨਾਂ ਦੀ ਇਸ ਪੂਰੇ ਮਸਲੇ ਬਾਰੇ ਕੀ ਰਾਏ ਹੈ, ਕਿਸ ਤਰ੍ਹਾਂ ਲੋਕ ਨਸ਼ੇ ਨੂੰ ਛੱਡ ਸਕਦੇ ਨੇ, ਨਸ਼ੇ ਨੂੰ ਛੱਡਣ ਵਾਸਤੇ ਕੀ ਕੁਝ ਕਰਨ ਦੀ ਲੋੜ ਹੈ ਤੇ ਸਰਕਾਰ ਜਿਹੜੀ ਇਹ ਬੁਲਡੋਜ਼ਰ ਰਾਹੀਂ ਕਾਰਵਾਈ ਕਰ ਰਹੀ ਹੈ, ਜਿਹੜੇ ਨਸ਼ਾ ਤਸਕਰਾਂ ਦੇ ਘਰ ਨੇ ਜਿਹੜੇ ਉਹ ਗੈਰ ਕਾਨੂੰਨੀ ਬਣਾਏ ਗਏ, ਢਾਹੇ ਜਾ ਰਹੇ ਨੇ, ਤਾਂ ਇਹ ਕਾਰਵਾਈ ਨੂੰ ਸਾਡੀ ਜਨਤਾ ਕਿੰਨੀ ਕੁ ਜਾਇਜ਼ ਮੰਨਦੀ ਹੈ। ਤਾਂ ਦੇਖਣਾ ਹੋਵੇਗਾ ਕਿ ਦਰਸ਼ਕ ਨੇ ਜਿਹੜੇ ਉਹ ਇਸ ਮੁੱਦੇ ਉੱਤੇ ਆਪਣੀ ਕੀ ਰਾਏ ਰੱਖਦੇ ਨੇ। ਧੰਨਵਾਦ।